ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਝੋਟੀ ਪਲੂਣ ਤਾਜੀ ਸੂਈ ਵੀ ਦਿਖਾਉਣੀ ਆ, ਘਰੇਲੂ ਝੋਟੀ ਡਿਟੇਲ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੀਵਨ ਸਿੰਘ ਵੀਰੇ, ਪਿੰਡ ਗੁਰਮ, ਜ਼ਿਲ੍ਹਾ ਬਰਨਾਲਾ।
ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ। ਗੁਰਮਾ ਤੋਂ ਨੰਗਲ ਨੂੰ ਸਿੰਗਲ ਸੜਕ ਜਾਂਦੀ, ਉੱਤੇ ਘਰ ਆ ਗਿਆ ਆਪਣਾ, ਹਨਾ?
ਹਾਂਜੀ।
ਮੋਬਾਈਲ ਨੰਬਰ ਆਪਣਾ ਜੀ?
9463099141 ਜੀ।
94630 49141।
49141।
ਆਪਣੀ ਘਰ ਦੀ ਜੰਪਲ ਕੱਟੀ ਹੈ?
ਹਾਂਜੀ ਹਾਂ, ਘਰ ਦੀ ਜੰਪਲ ਕੱਟੀ ਹੈ, ਘਰੇਲੂ ਕੱਟੀ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਅੱਜ 15 ਦਿਨ ਹੋ ਗਏ ਜੀ।
15 ਦਿਨ ਹੋ ਗਏ ਸੂਈ ਨੂੰ। ਮੈਲੇ ਕੱਪੇ ਚੱਲ ਗਈ?
ਹਾਂਜੀ, ਮੈਲਾ ਚੱਲਦਾ ਜੀ।
ਕਿੰਨਾ ਕੁ ਦੁੱਧ ਹਾਜ਼ਰ ਆ ਹੁਣ?
ਹਾਜ਼ਰ ਦੁੱਧ ਦਾ 13 ਜੀ।
ਕਹਿੰਦਾ ਭਾਵ 6 ਲੀਟਰ ਟਾਈਮ ਦਾ ਨਿਬੜੂਗਾ?
ਹਾਂਜੀ ਹਾਂ।
12 ਲੀਟਰ ਮਿਣ ਕੇ ਦੇ ਸਕਦੇ ਆ?
ਹਾਂਜੀ ਹਾਂ, ਮਿਣ ਕੇ ਜਮਾ ਇਹਨੂੰ ਠੰਡਾ ਦੇ ਸਕਦੇ ਹਾਂ ਜੀ।
ਠੀਕ ਹੈ। ਚੋਣ ਚਵਾ ਧਾਰਾਂ ਤੂੰ ਇੱਕ ਨੰਬਰ ਆ?
ਇੱਕ ਨੰਬਰ ਨੇ ਜੀ, ਪੂਰਾ ਵਧੀਆ, ਸਰਲਾ ਸੱਪਾ ਜਮਾ ਨਹੀਂ ਹੈਗਾ ਜੀ ਜਮਾ।
ਠੀਕ ਹੈ। ਰੇਟ ਇਹਦਾ ਆਪਾਂ ਕੀ ਰੱਖਿਆ?
ਰੇਟ ਇਹਦਾ 1.25 ਕਰਦੇ ਆ ਜੀ।
ਮਾਨਤਨ?
ਮਾਨਤਾਨ ਹੋ ਜੂਗਾ ਜੀ ਮੌਕੇ ਤੇ।
ਤੋਰੇ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸੋਹਣਾ ਸਿੰਗ ਮੁੜਿਆ ਵਾ ਤੇ ਰਾਜੀ ਸੰਮੀ ਪੜੀ। ਥਣਾਂ ਦੀ ਗੱਲ ਕਰੀਏ, ਥਣ ਪਸਮਾ ਕੇ ਮੇਰੇ ਹਿਸਾਬ ਨਾਲ ਗਿੱਠ ਗਿੱਠ ਤੇ ਛੱਡ ਦਿਓ ਵੀਰੇ ਥਣ ਤਾਂ ਫਿਰ ਜਾਵਾਂ, ਹਨਾ?
ਹਾਂਜੀ ਹਾਂ।
ਸੋ ਸਾਫ ਸੁਥਰਾ ਲੇਵਾ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਕੱਟੀ ਦੀ ਹੋਣੀ ਆ। ਪਲੂਣ ਪਹਿਲਾ ਸੂਆ, ਜਿੰਦ ਜਾਨ ਬਹੁਤ ਆ। ਪਹਿਲੇ ਸੂਏ 13 ਕਿਲੋ ਦੁੱਧ ਤਿਆਰ ਕਰੀ ਫਿਰਦੀ ਆ ਤੇ ਦੂਜੇ ਸੂਏ ਨੂੰ ਪਤਾ ਹੀ ਇਹਨੇ ਮੰਨ ਕੇ ਚੱਲੋ ਵੀ ਚੰਗੀ ਪੇਮੈਂਟ 'ਚ ਜਾ ਵੜਨਾ। ਅੱਜ ਰੇਟ ਹੈਗਾ 1.25, ਨਾਲੇ ਸਾਲ ਭਰ ਪੀਵਾਂਗੇ ਦੁੱਧ ਤੇ ਨਾਲੇ ਅਗਲੇ ਸੂਏ ਨੂੰ ਇਹਨੇ 50 ਦੀ ਕਾਪੀ ਨਾਲ ਲਾ ਦੇਣੀ ਆ। ਸੋ ਲੇਵਾ ਦੇਖੋ, ਹਲੇ ਕੋਈ ਪਸਮਾਈ ਨਹੀਂ ਹੋਰ ਨਹੀਂ, ਬੈਕ ਸਾਈਡ ਤੇ ਸੂਹ ਤੱਕ ਲੇਵਾ ਲਾਈ ਫਿਰਦੀ ਆ, ਜਮਾ ਫਿੱਟ ਫੜ ਲੇਵਾ। ਤੇ ਥਣ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਸਿੰਗ ਮੂੰਹ ਮੱਥਾ ਦੇਖੋ, ਕੁੰਡਾ ਸਿੰਗਾ ਪੂਰਾ, ਰਾਜੀ ਸੰਭੀ ਪਲੀ ਵੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਹੋਈ। ਪਾਸੇ ਮੜਾ ਥਣ ਦਿਖਾ ਦਈਏ। ਤੇ ਵੀਰੇ, ਚੋਣ ਜਾਣ ਦੀ ਪੋਲੀ ਆ ਜਮਾ ਇੱਕ ਨੰਬਰ?
ਜਮਾ ਪੋਲੀ ਇੱਕ ਨੰਬਰ ਆ ਵੀਰੇ।
ਠੀਕ ਹੈ। ਚਵਾਈ ਚੂਏ ਵਾਲੇ ਪਾਸੇ ਇੱਕ ਨੰਬਰ ਆ। ਸੋ ਥਣ ਦੇਖੋ ਪੂਰਾ ਸਾਫ ਸੁਥਰਾ। ਸੋ ਪਿੰਡ ਗੁਰਮ, ਜ਼ਿਲ੍ਹਾ ਬਰਨਾਲਾ। ਤੇ ਇਹਦੇ ਕੁੰਬਲੇ ਦੀ ਗੱਲ ਕਰੀਏ, ਭੋਰਾ ਕੁੰਬਲਾ ਨਹੀਂ, ਬਿਨਾਂ ਧੁੰਨੀ ਕੌਲੀ ਤੋਂ ਤੇ ਰਾਜੀ ਸਮੀ ਬੜੀ ਪਲੂਣ ਕੱਟੀ ਸੂਈ ਸੂਈ 12 ਲੀਟਰ ਦੁੱਧ ਮਿਣ ਕੇ ਹਾਜ਼ਰ ਮਿਲੂ। 1.25 ਕੀਮਤ ਆ, ਮਾਨ ਤਾਣੇ ਦੇ ਵਿੱਚ ਹੋ ਜੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।